ਮਹਾਰਾਜ ਨੇ ਬਾਣੀ ਵਿੱਚ ਹੀ ਬਚਨ ਕਿਹਾ, ਕਹਿੰਦੇ ਐ ਬੰਦੇ, ਤੂੰ ਚਾਰ ਚੀਜ਼ਾਂ ਭੁੱਲਦਾ ਨਹੀਂ, ਦੋ ਤੂੰ ਚੇਤਾ ਨਹੀਂ ਰੱਖਦਾ। ਮਹਾਰਾਜ, ਮੈਂ ਚਾਰ ਕੀ ਨਹੀਂ ਭੁੱਲਦਾ? ਕਹਿਣ ਲੱਗੇ, ਇੱਕ ਤੇ ਕਦੀ ਤੂੰ ਖਾਣਾ ਨਹੀਂ ਭੁੱਲਿਆ। ਤੈਨੂੰ ਭੁੱਖ ਲੱਗੇ ਕੋਈ ਖਾਣਾ ਭੁੱਲਿਆ? ਬੰਦਾ ਸਭ ਤੋਂ ਪਹਿਲਾਂ ਪ੍ਰਬੰਧ ਖਾਣੇ ਦਾ ਕਰਦਾ। ਪਾਣੀ ਦੀ ਪਿਆਸ ਲੱਗੇ ਤੂੰ ਪਾਣੀ ਪੀਣਾ ਨਹੀਂ ਭੁੱਲਦਾ। ਤੀਜਾ ਬਚਨ ਵਰਤਿਆ, ਤੂੰ ਹੱਸਣਾ ਨਹੀਂ ਭੁੱਲਦਾ। ਬੰਦਾ ਜਿੰਨੇ ਕਰਮ ਕਰਦਾ ਹੈ ਨਾ, ਇਹਦੇ ਪਿੱਛੇ ਚਾਹਤ ਹੈ ਮੈਂ ਖੁਸ਼ ਰਹਿ ਸਕਾਂ। ਚੌਥਾ ਬਚਨ ਕਿਹਾ, ਭਾਵੇਂ ਕੋਈ ਬਾਦਸ਼ਾਹ, ਭਾਵੇਂ ਕੋਈ ਭਿਖਾਰੀ, ਅੱਜ ਤੱਕ ਕੋਈ ਸੌਣਾ ਨਹੀਂ ਭੁੱਲਿਆ। ਚਾਰ ਤੂੰ ਭੁੱਲਦਾ ਨਹੀਂ, ਦੋ ਤੈਨੂੰ ਚੇਤਾ ਨਹੀਂ ਰਹਿੰਦੀਆਂ। ਮਹਾਰਾਜ, ਦੋ ਚੇਤਾ ਕੀ ਨਹੀਂ ਰਹਿੰਦੀਆਂ? ਬਚਨ ਗੁਰੂ ਨਾਨਕ ਸਾਹਿਬ ਦਾ ਹੈ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਇੱਕ ਤੇ ਤੈਨੂੰ ਮੌਤ ਨਹੀਂ ਯਾਦ। ਦੂਜਾ, ਖਸਮ ਵਿਸਾਰ ਖੁਆਰੀ ਕੀਨੀ। ਦੂਜਾ, ਤੂੰ ਖਸਮ ਪਰਮਾਤਮਾ ਵਾਹਿਗੁਰੂ ਨੂੰ ਭੁਲਾਇਆ ਹੈ ਤੇ ਉਹਨੂੰ ਭੁਲਾ ਕੇ ਤੇਰੇ ਪੱਲੇ ਖੱਜਲ ਖੁਆਰੀ ਪਏਗੀ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ, ਕਿਉਂਕਿ ਤੂੰ ਸਦੀਵੀ ਇੱਥੇ ਰਹਿਣਾ ਨਹੀਂ ਹੈ। ਤਾਂ ਕਰਕੇ ਤੂੰ ਖਸਮ ਪਰਮਾਤਮਾ ਨੂੰ ਭੁਲਾਇਆ ਨਾ ਕਰ। ਤੈਨੂੰ ਮੌਤ ਭੁੱਲ ਜਾਂਦੀ ਹੈ, ਤੈਨੂੰ ਖਸਮ ਪਰਮਾਤਮਾ ਵਾਹਿਗੁਰੂ।